ਹਾਂਜੀ ਦੋਸਤੋ, ਨਵੀਂ ਸਬਜ਼ੀ ਲਾਉਣ ਦਾ ਟਾਈਮ ਆ ਗਿਆ ਤੇ ਅੱਜ ਆਪਾਂ ਤੁਹਾਨੂੰ ਕਰੇਲਿਆਂ ਦੀਆਂ ਵੱਲਾਂ ਲਾਉਣ ਦਾ ਤਰੀਕਾ ਦੱਸਾਂਗੇ। ਦੇਖ ਲਓ ਵੀਡੀਓ। ਸਭ ਤੋਂ ਪਹਿਲਾਂ ਆਪਾਂ ਬੀਜ ਲਵਾਂਗੇ, ਉਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ ਤੇ ਉਸ ਤੋਂ ਬਾਅਦ ਆਪਾਂ ਪਲਾਸਟਿਕ ਦੇ ਗਲਾਸ ਲੈਣੇ ਨੇ ਤੇ ਉਹਨਾਂ ਦੇ ਵਿੱਚ ਮਿੱਟੀ ਪਾ ਕੇ ਇੱਕ ਇੱਕ ਬੀਜ ਵਿੱਚ ਲਾ ਕੇ ਨਾ ਤੇ ਪਾਣੀ ਪਾ ਕੇ ਤੇ ਉਹਨਾਂ ਨੂੰ ਇੱਕ ਸਾਈਡ ਤੇ ਰੱਖ ਦੇਣਾ, ਠੀਕ ਹੈ। ਤੇ ਉਸ ਤੋਂ ਬਾਅਦ ਦੋਸਤੋ ਆਪਾਂ ਕੀ ਕਰਾਂਗੇ, ਇੱਕ ਪੁਰਾਣੀ ਬਾਲਟੀ ਲੈਣੀ ਹੈ ਦੂਜੀ ਪਲਾਸਟਿਕ ਦੀ, ਠੀਕ ਹੈ। ਉਹਦੇ ਥੱਲੇ ਆਪਾਂ ਮੰਨ ਲਓ 5-6 ਸੁਰਾਖ ਮਾਰ ਲੈਣੇ ਨੇ ਇਸ ਤਰੀਕੇ ਨਾਲ। ਥੱਲਿਓਂ ਸੁਰਾਖ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਸਾਈਡ ਤੇ ਵੀ ਤਿੰਨ ਸੁਰਾਖ ਮਾਰਾਂਗੇ। ਆਹ ਦੇਖ ਲਓ, ਵਿਚਾਲੇ ਵਿਚਾਲੇ ਜੇ ਨਾ ਤਿੰਨ ਸੁਰਾਖ ਗੋਲ ਮਾਰ ਲੈਣੇ ਨੇ, ਆਹ ਦੇਖ ਲਓ। ਉਸ ਤੋਂ ਬਾਅਦ ਆਪਾਂ ਬਾਲਟੀ 'ਚ ਜਿਹੜੀ ਮਿੱਟੀ ਪਾਉਣੀ, ਉਹਦੇ 'ਚ ਬੇਸ਼ੱਕ ਤੁਸੀਂ ਆਹ ਸਬਜ਼ੀਆਂ ਵਾਲੀ ਖਾਦ ਵੀ ਪਾ ਸਕਦੇ ਜੇ, ਬੇਸ਼ੱਕ ਰੂੜੀ ਵੀ ਰਲਾ ਸਕਦੇ ਜੇ, ਠੀਕ ਹੈ। ਤੇ ਜਿੱਥੋਂ ਤੱਕ ਸੁਰਾਖ ਮਾਰੇ ਨੇ ਉੱਥੋਂ ਤੱਕ ਭਰ ਕੇ ਬਾਲਟੀ 'ਚ ਮਿੱਟੀ ਤੇ ਇਸ ਤਰੀਕੇ ਨਾਲ ਵੱਲਾਂ ਵਿੱਚ ਲਾ ਦੇਣੀਆਂ ਨੇ ਬਾਲਟੀ ਦੇ। ਆਹ ਦੇਖ ਲਓ ਤਰੀਕਾ ਵੱਲਾਂ ਲਾਉਣ ਦਾ, ਠੀਕ ਹੈ। ਤੇ ਇਸ ਤਰੀਕੇ ਨਾਲ ਵੱਲਾਂ ਲਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਫਿਰ ਮਿੱਟੀ ਪਾ ਦੇਣੀ ਤੇ ਇੱਕ ਪੈਪਸੀ ਦੀ ਬੋਤਲ ਵੱਢ ਕੇ ਨਾ ਉਹਨਾਂ ਦੇ ਵਿੱਚ ਸੁਰਾਖ ਕਰਕੇ ਉਹਨੂੰ ਵੀ ਵਿੱਚ ਲਾ ਦਿਓ ਇਸ ਤਰੀਕੇ ਨਾਲ। ਇਹਦਾ ਆਪਾਂ ਤੁਹਾਨੂੰ ਦੱਸਾਂਗੇ ਇਹਨੂੰ ਕੀ ਕਰਨਾ, ਠੀਕ ਹੈ। ਤੇ ਜਿਹੜਾ ਪੈਪਸੀ ਦੇ ਵਿੱਚ ਆਪਣੀ ਵੇਸਟਿੰਗ ਹੁੰਦੀ ਹੈ ਰਸੋਈ ਦੇ ਵਿੱਚ, ਵਧਿਆ ਘਟਿਆ ਸਮਾਨ, ਉਹ ਵਿੱਚ ਪਾ ਦਿਆ ਕਰੋ ਇਹ ਪੈਪਸੀ ਦੇ। ਆਹ ਦੇਖ ਲਓ ਇਸ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਸੋਟੀਆਂ ਲਾ ਦੇਣੀਆਂ ਬਾਲਟੀ 'ਚ ਤਿੰਨ, ਤਾਂ ਉਹਨੂੰ ਸੋਟੀਆਂ ਲਾ ਕੇ ਤੇ ਵੱਲਾਂ ਬੰਨ੍ਹ ਦੇਣੀਆਂ ਉਹਦੇ ਨਾਲ। ਉੱਪਰਲੇ ਪਾਸੇ ਆਪਾਂ ਐਂ ਜਾਲ ਬਣਾ ਦੇਣਾ ਇਹਦੇ, ਆਹ ਦੇਖ ਲਓ, ਗੋਲ ਜਾਲ ਬਣਾ ਦੇਣਾ ਜਿਹੜਾ ਵੱਲਾਂ ਇਹਦੇ ਉੱਪਰ ਮੰਨ ਲਓ ਵੱਡੀਆਂ ਹੋ ਕੇ ਉੱਪਰ ਚੜ੍ਹ ਜਾਣਾ ਇਸ ਤਰੀਕੇ ਨਾਲ, ਠੀਕ ਹੈ। ਜੇ ਸੱਜਣੋ ਤੁਸੀਂ ਇਸ ਤਰੀਕੇ ਨਾਲ ਕਰੇਲੇ ਦੀਆਂ ਵੱਲਾਂ ਦੋ ਜਾਂ ਤਿੰਨ ਲਾ ਲਈਆਂ ਨਾ ਘਰੇ, ਜਿੰਨੇ ਮਰਜ਼ੀ ਕਰੇਲੇ ਖਾਈਏ ਉਹ ਤੁਹਾਨੂੰ ਮੁੱਕਦੇ ਨਹੀਂ, ਜਿੰਨੇ ਮਰਜ਼ੀ ਖਾਈਏ ਉਹ, ਬੇਸ਼ੱਕ ਆਂਢ ਗੁਆਂਢ ਵੀ ਵਰਤਾਈਏ। ਬਹੁਤ ਘੈਂਟ ਤਰੀਕਾ ਹੈ, ਇੱਕ ਵਾਰੀ ਕਰਕੇ ਜ਼ਰੂਰ ਦੇਖਿਆ ਜੇ, ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਤੇ ਬੇਨਤੀ ਜ਼ਰੂਰ ਹੈ ਵੀਡੀਓ ਦੀ ਸਪੋਰਟ ਕਰਿਓ, ਲਾਈਕ, ਕਮੈਂਟ, ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੀ।